ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮ੍ਰਿਤਪਾਲ ਸਿੰਘ ਦੇ ਇੱਕ ਹੋਰ ਸਾਥੀ ਨੇ ਜਿਮਨੀ ਚੋਣ ਲੜਨ ਦਾ ਕੀਤਾ ਐਲਾਨ। ਬੀਤੇ ਦਿਨੀਂ ਸੁਖਵਿੰਦਰ ਰੰਧਾਵਾ ਜੋ ਐਮਪੀ ਬਣੇ ਨੇ, ਉਹਨਾਂ ਦੀ ਜਿਹੜੀ ਸੀਟ ਖਾਲੀ ਹੋਈ ਸੀ, ਹੁਣ ਉਹਨਾਂ ਦੀ ਜਗ੍ਹਾ ਤੇ ਜਿਹੜਾ ਹੈਗਾ ਦਿਬਰੂਗੜ੍ਹ ਦੇ ਵਿੱਚੋਂ ਸਿੰਘ ਚੋਣ ਲੜੇਗਾ। ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਭਾਈ ਦਲਜੀਤ ਸਿੰਘ ਕਲਸੀ ਜੀ। ਉਹਨਾਂ ਨੇ ਪਤਨੀ ਨੇ ਲਾਈਵ ਹੋ ਕੇ ਕੱਲ੍ਹ ਸਾਰੀ ਗੱਲਬਾਤ ਦੱਸੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਸਾਰੇ ਸਿੰਘਾਂ ਨੂੰ ਹੁਕਮ ਕੀਤਾ ਕਿ ਜਿੰਨੀਆਂ ਵੀ ਜਿਮਨੀ ਚੋਣਾਂ ਨੇ, ਉਹਨਾਂ ਤੇ ਆਪਣੇ ਜਿਹੜੇ ਨੇ ਸਿੰਘ ਖੜ੍ਹੇ ਕੀਤੇ ਜਾਣ। ਹੁਣ ਡੇਰਾ ਬਾਬਾ ਨਾਨਕ ਤੋਂ ਚੋਣ ਲੜਨ ਜਾ ਰਹੇ ਨੇ ਦਲਜੀਤ ਸਿੰਘ ਕਲਸੀ, ਜਿਨ੍ਹਾਂ ਤੇ NSA act ਜਿਹੜਾ ਹੈਗਾ ਉਹ ਲੱਗਿਆ ਹੋਇਆ ਹੈਗਾ, ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਇਸ ਵੇਲੇ। ਇਸ ਤੋਂ ਪਹਿਲਾਂ ਭਾਈ ਅਮ੍ਰਿਤਪਾਲ ਸਿੰਘ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤ ਚੁੱਕੇ ਨੇ। ਇਸ ਤੋਂ ਬਾਅਦ ਸਿੰਘਾਂ ਨੇ ਜਿਹੜਾ ਐਲਾਨ ਕੀਤਾ, ਇੱਕ ਤੋਂ ਇੱਕ ਐਲਾਨ ਹੁੰਦਾ ਜਾਂਦਾ ਗਾ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਬਾਜੇਕੇ ਨੇ ਜਿਹੜਾ ਗਿੱਦੜਬਾਹਾ ਤੋਂ ਜਿਹੜਾ ਚੋਣ ਲੜਨ ਦੀ ਜਿਹੜੀ ਉਹ ਪਹਿਲੇ ਜਿਹੜਾ ਹੈਗਾ ਐਲਾਨ ਕਰ ਦਿੱਤਾ ਗਾ। ਉਹਨਾਂ ਦੇ ਪਿਤਾ ਨੇ ਜਾਣਕਾਰੀ ਦਿੱਤੀ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਕਹਿਣ ਤੇ ਸਾਰੇ ਸਿੰਘਾਂ ਦੇ ਇੱਕ ਮੁੱਠ ਹੋ ਕਹਿਣ ਤੇ ਜਿਹੜੇ ਆ ਇਹ ਚੋਣਾਂ ਲੜੀਆਂ ਜਾ ਰਹੀਆਂ ਨੇ। ਅਤੇ ਦੂਜੇ ਪਾਸੇ ਬਰਨਾਲੇ ਤੋਂ kulwantSinghRauke ਚੋਣ ਲੜਨਗੇ। ਆਪਾਂ ਨੂੰ ਪਤਾ ਬੇਸ਼ੱਕ ਬਰਨਾਲਾ ਉਹ ਸੀਟ ਆ ਜਿੱਥੇ ਆਮ ਆਦਮੀ ਪਾਰਟੀ ਦੇ ਐਮਪੀ ਮੀਤ ਹੇਅਰ ਨੇ, ਜਿਨ੍ਹਾਂ ਨੇ ਸੰਗਰੂਰ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਸੀ। ਪਰ ਬਰਨਾਲਾ ਦੇ ਲੋਕ ਇਸ ਵਾਰ ਦੇਖਦੇ ਆ ਕਿ ਭਾਈ kulwantSinghRauke ਉਹ ਨੇ ਜਿਨ੍ਹਾਂ ਤੇ NSA act ਜਿਹੜਾ ਲੱਗਿਆ ਹੋਇਆ ਗਾ, ਦਿਬਰੂਗੜ੍ਹ ਜੇਲ੍ਹ ਦੇ ਵਿੱਚ ਉਹ ਵੀ ਬੰਦ ਨੇ। ਤੁਹਾਨੂੰ ਇੱਕ ਹੋਰ ਜਾਣਕਾਰੀ ਦਿੰਦੇ ਹਾਂ ਕਿ ਜਿਹੜਾ ਕੁਲਵੰਤ ਸਿੰਘ ਦੇ ਭਰਾ ਮਹਾਂ ਸਿੰਘ ਨੇ ਸਾਰੀ ਜਾਣਕਾਰੀ ਦਿੱਤੀ ਆ ਮੀਡੀਆ ਨੂੰ। ਉਹਨਾਂ ਨੇ ਕਿਹਾ ਕਿ ਅਮ੍ਰਿਤਪਾਲ ਸਿੰਘ ਅਤੇ ਸਾਰੇ ਸਿੰਘਾਂ ਨੇ ਇਕੱਠੇ ਹੋ ਕੇ ਜਿਹੜੀ ਇਹ ਇੱਕ ਵਿਉਂਤਬੰਦੀ ਕੀਤੀ ਆ ਤੇ ਇੱਕ ਜਿਹੜਾ ਸਾਰੇ ਸਿੰਘਾਂ ਨੂੰ ਜਿਹੜਾ ਵੱਖ-ਵੱਖ ਜਿਹੜੀਆਂ ਜਿੰਨੀਆਂ ਜਿਮਨੀ ਚੋਣਾਂ ਨੇ ਉਹਨਾਂ ਤੋਂ ਚੋਣ ਲੜਨ ਦਾ ਜਿਹੜਾ ਐਲਾਨ ਕੀਤਾ। ਇੱਥੇ ਦੱਸਿਆ ਜਾ ਰਿਹਾ ਕਿ ਕੁਲਵੰਤ ਸਿੰਘ ਰੌਂਕੇ ਦੇ ਜਿਹੜਾ ਪਿਤਾ ਸੀ ਚੜਤ ਸਿੰਘ, ਉਹ 1997 ਵਿੱਚ ਉਹਨਾਂ ਤੇ ਵੀ ਸਰਕਾਰਾਂ ਵੱਲੋਂ NSA ਲਗਾਇਆ ਗਿਆ ਸੀ ਅਤੇ ਬਾਅਦ ਦੇ ਵਿੱਚ ਉਹ ਆ ਕੇ ਪਿੰਡ ਦੇ ਸਰਪੰਚ ਬਣਦੇ ਨੇ। ਉਸ ਤੋਂ ਬਾਅਦ ਕੀ ਕਰਦੀ ਆ ਜ਼ੁਲਮ, ਫੇਰ ਕਰਦੀ ਆ ਪੁਲਿਸ ਹਕੂਮਤ ਉਸ ਵੇਲੇ ਦੀ, ਫਿਰ ਉਹਨਾਂ ਦੇ ਪਿਤਾ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ ਘਰੋਂ। ਜਿਵੇਂ ਬਾਕੀ ਸਿੰਘਾਂ ਨੂੰ, ਬਾਕੀ ਨੌਜਵਾਨ ਮੁੰਡਿਆਂ ਨੂੰ ਘਰਾਂ ਤੋਂ ਚੁੱਕ ਚੁੱਕ ਕੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਇਸ ਤਰ੍ਹਾਂ ਹੀ ਉਹਨਾਂ ਦੇ ਪਿਤਾ ਚੜਤ ਸਿੰਘ ਨੂੰ ਅਣਦੱਸੀ ਥਾਂ ਤੇ, ਜਗ੍ਹਾ ਤੇ ਜਿਹੜਾ ਸ਼ਹੀਦ ਕਰ ਦਿੱਤਾ ਤੇ ਅਜੇ ਤੱਕ ਉਹਨਾਂ ਦੇ ਵਾਰਸਾਂ ਨੂੰ ਉਹਨਾਂ ਦੀ ਲਾਸ਼ ਨਹੀਂ ਦਿੱਤੀ। ਇਹ ਹਨ ਭਾਈ ਕੁਲਵੰਤ ਸਿੰਘ ਰੌਕੇ, ਜਿਹੜੇ ਉਹਨਾਂ ਦੇ ਪਿਤਾ ਦੀ ਕਹਾਣੀ, ਤੇ ਦੂਜਾ ਉਹਨਾਂ ਦੇ ਚਾਚਾ ਜੀ ਨੇ ਜਿਹੜੇ 1984 ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਦੇ ਨਾਲ ਲੜਦੇ ਹੋਏ ਸ਼ਹੀਦੀ ਪਾ ਗਏ ਨੇ। ਵੇਖੋ, ਇਹੋ ਜਿਹੇ ਪਰਿਵਾਰ ਖੜ੍ਹੇ ਹੋਏ ਨੇ ਚੋਣਾਂ ਦੇ ਵਿੱਚ, ਜਿਨ੍ਹਾਂ ਤੇ ਸਾਨੂੰ ਹਮੇਸ਼ਾ ਮਾਣ ਆ, ਸਾਡਾ ਜਿਨ੍ਹਾਂ ਦੇ ਅੱਗੇ ਸਿਰ ਝੁਕਦਾ ਗਾ। ਸਾਨੂੰ ਇਸ ਵੇਲੇ ਜਿਹੜਾ ਕੌਮ ਨੂੰ ਕਹਿ ਦਈਏ, ਜਿਸ ਤਰ੍ਹਾਂ ਫਰੀਦਕੋਟ ਵਾਸੀਆਂ ਨੇ ਭਾਈ ਸਰਬਜੀਤ ਸਿੰਘ, ਜਿਨ੍ਹਾਂ ਦੇ ਪਿਤਾ ਸਾਰਿਆਂ ਨੂੰ ਪਤਾ ਗਾ, ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਸੀ, ਉਹ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿਹੜਾ ਲੋਕਾਂ ਨੇ, ਸੰਗਤ ਨੇ ਜਿਤਾਇਆ। ਇਸ ਤਰ੍ਹਾਂ ਹੀ ਪ੍ਰਧਾਨ ਮੰਤਰੀ ਬਾਜੇਕੇ ਗਿੱਦੜਬਾਹਾ ਤੋਂ ਜਿਹੜੇ ਚੋਣ ਲੜ ਰਹੇ ਨੇ ਤੇ ਉਹਨਾਂ ਦਾ ਵੀ ਸਾਥ ਦੇਣਾ ਚਾਹੀਦਾ, ਕਿਉਂਕਿ ਉਹ ਇੱਕ ਆਮ ਬੰਦਾ ਸੀ ਜਿਹੜਾ ਆਮ ਕਹਿ ਦਈਏ ਕਿ ਮੋਨਾ ਜਿਹਨੂੰ ਕਹਿੰਦੇ ਆ, ਪਰ ਉਸ ਸਿੰਘ ਨੇ ਕਮਾਲ ਕਰਤੀ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਸੰਪਰਕ ਦੇ ਵਿੱਚ ਆਇਆ ਤੇ ਸਾਰਾ ਉਹਨਾਂ ਦਾ ਜਿਹੜਾ ਪਰਿਵਾਰ ਆ ਉਹ ਅੰਮ੍ਰਿਤਧਾਰੀ ਗੁਰਸਿੱਖ ਬਣ ਗਿਆ। ਤੇ ਉਹਨਾਂ ਤੇ ਵੀ ਜਿਹੜਾ ਇਹ ਚੋਣ ਜਿਹੜੇ ਲੜਾਈ ਜਾ ਰਹੀ ਆ ਗਿੱਦੜਬਾਹੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ, ਤੇ ਉਹਨਾਂ ਨੂੰ ਵੀ ਜਿਹੜਾ ਸਾਥ ਦੇਣਾ ਚਾਹੀਦਾ ਸੰਗਤ ਵੱਲੋਂ। ਇਸ ਤਰ੍ਹਾਂ ਹੀ ਦਲਜੀਤ ਸਿੰਘ ਕਲਸੀ, ਜਿਹੜੇ ਭਾਈ ਜਿਹੜੇ ਦੀਪ ਸਿੱਧੂ ਦੇ ਬਹੁਤ ਨਜ਼ਦੀਕ ਸੀ ਅਤੇ ਹੋਰ ਜਿਹੜੇ ਤੁਹਾਨੂੰ ਦੇਖਿਆ ਹੋਣਾ ਤੁਸੀਂ ਤਸਵੀਰਾਂ ਦੇ ਵਿੱਚ, ਤੇ ਵੱਡੇ ਵੱਡੇ ਜਿਹੜੇ ਨਾਮੀ ਸਿੰਘ ਸੀ ਉਹਨਾਂ ਦੇ ਨਜ਼ਦੀਕੀ ਰਹੇ ਨੇ। ਬੇਸ਼ੱਕ ਐਕਟਰਾਂ ਦਾ ਉਹਨਾਂ ਦਾ ਪਿਛਲਾ ਪਿਛੋਕੜ ਰਿਹਾ, ਪਰ ਉਹਨਾਂ ਨੇ ਇੱਕ ਗੱਲ ਕਹੀ ਸੀ ਦੀਪ ਸਿੱਧੂ ਤੇ ਦਲਜੀਤ ਕਲਸੀ ਨੇ, ਕਿਸੇ ਪੱਤਰਕਾਰ ਨੇ ਪੁੱਛਿਆ ਸੀ ਕਿ ਤੁਸੀਂ ਫਿਲਮਾਂ ਦਾ ਜਿਹੜਾ ਕੰਮ ਛੱਡ ਦੋਗੇ? ਉਹਨਾਂ ਨੇ ਦੋਨਾਂ ਵੀਰਾਂ ਨੇ ਇੱਕ ਗੱਲ ਕਹੀ ਸੀ, ਜੇਕਰ ਪੰਜਾਬ ਤੇ ਗੱਲ ਆਉਂਦੀ ਆ, ਪੰਜਾਬ ਦੀ ਅਣਖ ਤੇ ਗੱਲ ਆਉਂਦੀ ਆ, ਕਹਿੰਦਾ ਅਸੀਂ ਕੱਲੀਆਂ ਫਿਲਮਾਂ ਕੀ, ਅਸੀਂ ਸਭ ਕੁਝ ਛੱਡਣ ਨੂੰ ਤਿਆਰ ਆ। ਕਹਿੰਦਾ ਇੱਕ ਵਾਰੀ ਅਣਖ ਦੀ ਜਿਹੜੀ ਗੱਲ ਆ ਜਾਏ, ਉਦੋਂ ਸਾਰਾ ਕੁਝ ਛੱਡਿਆ ਜਾ ਸਕਦਾ ਗਾ। ਅੱਜ ਦੀਪ ਸਿੱਧੂ ਤੇ ਦਲਜੀਤ ਕਲਸੀ ਦੇ ਬੋਲ ਔਨ ਰਿਕਾਰਡ ਪਏ ਨੇ, ਤੁਸੀਂ ਜੋ ਮਰਜ਼ੀ ਕੱਢ ਕੇ ਦੇਖ ਲਿਓ। ਦਲਜੀਤ ਕਲਸੀ ਤੇ ਦੀਪ ਸਿੱਧੂ ਦੇ ਕਹੇ ਬੋਲ ਇਹ ਕਿ ਜਦੋਂ ਪੰਜਾਬ ਤੇ ਗੱਲ ਆਉਂਦੀ, ਅਸੀਂ ਸਭ ਕੁਝ ਛੱਡ ਸਕਦੇ ਹਾਂ। ਬਿਲਕੁਲ ਦਲਜੀਤ ਕਲਸੀ ਦੀ ਜਿਹੜੀ ਪਤਨੀ ਨੇ ਲਾਈਵ ਹੋ ਕੇ ਜਿਹੜੀ ਕਿਹਾ ਕਿ ਡੇਰਾ ਬਾਬਾ ਨਾਨਕ ਤੋਂ ਜਿਹੜਾ ਭਾਈ ਦਲਜੀਤ ਕਲਸੀ ਜਿਹੜੇ ਚੋਣ ਲੜ ਰਹੇ ਨੇ, ਤੇ ਬਰਨਾਲੇ ਤੋਂ ਪਹਿਲਾਂ ਦੱਸ ਕੇ ਹਟਿਆ ਗਾ ਕਿ ਕੁਲਵੰਤ ਸਿੰਘ ਰੌਕੇ ਜਿਹੜੇ ਚੋਣ ਲੜਨਗੇ। ਤੇ ਇਸ ਤਰ੍ਹਾਂ ਹੀ ਜਿਹੜੇ ਤਿੰਨ ਸਿੰਘਾਂ ਦੀ ਹੁਣ ਤੱਕ ਜਿਹੜੀ ਇਹ ਆਪਣੇ ਜਿਮਨੀ ਚੋਣਾਂ ਦੇ ਵਿੱਚ ਖੜ੍ਹੇ ਹੋਣ ਦਾ ਜਿਹੜਾ ਐਲਾਨ ਹੋ ਚੁੱਕਿਆ ਗਾ, ਤੇ ਰਹਿੰਦੀਆਂ ਜੇ ਜਿਹੜੀਆਂ ਹੋਰ ਜਿਮਨੀ ਚੋਣਾਂ ਨੇ ਤੇ ਉਹਨਾਂ ਉੱਤੇ ਵੀ ਜਿਹੜਾ ਸਿੰਘਾਂ ਨੂੰ ਜਿਹੜੀ ਤਿਆਰੀ ਕੀਤੀ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਨੇ ਇੱਕ ਬਹੁਤ ਹੀ ਵੱਡਾ ਉਪਰਾਲਾ, ਆਪਾਂ ਕਹਿ ਦਈਏ, ਉਹਨਾਂ ਨੇ ਕੀਤਾ ਗਾ। ਉਹਨਾਂ ਨੇ ਉਪਰਾਲਾ ਕੀ ਕੀਤਾ? ਹੁਣ ਭਗਵੰਤ ਮਾਨ, ਜਿਨ੍ਹਾਂ ਨੇ ਸਾਰੇ ਸਿੰਘਾਂ ਤੇ NSA ਲਗਾਈ ਸੀ, ਸੋਚਣ ਦੇ ਲਈ ਮਜਬੂਰ ਹੋ ਜਾਊਗਾ। ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਰੇ ਸਾਥੀਆਂ ਨੇ ਇੱਕ ਆਪਣੀ ਜੇਲ੍ਹ ਦੇ ਅੰਦਰ ਵੀ ਜ਼ਬਰਦਸਤ ਟੀਮ ਤਿਆਰ ਕਰ ਲਈ ਤੇ ਜੇਲ੍ਹ ਤੋਂ ਬਾਹਰ ਵੀ। ਤੇ 2027 ਦੇ ਤੱਕ ਜੇਕਰ ਸਿੱਖ ਕੌਮ ਨੇ ਚਾਹਿਆ, ਜੇ ਸਿੱਖ ਕੌਮ ਜਿਸ ਤਰ੍ਹਾਂ 1999 ਦੇ ਵਿੱਚ ਤੇ ਭਾਈ ਆਪਣਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਸਕਦੀ ਆ, ਸਾਰੇ MP ਜਿਤਾ ਸਕਦੀ ਆ, ਤੇ ਆਉਣ ਵਾਲਾ ਸਮਾਂ 2027 ਦਾ ਸਿੱਖ ਕੌਮ ਜਿਸ ਵੱਲ ਹੰਕਾਰੀ ਰਾਜ ਦਾ ਘਮੰਡ ਤੋੜਨਾ ਹੋਵੇ ਜਾਂ ਜ਼ੁਲਮ ਕਰਨ ਵਾਲੀ ਧਿਰ ਦੇ ਉੱਤੇ ਜਿਹੜਾ ਜ਼ੁਲਮ ਕਰਦਾ ਗਾ ਸਿੱਖਾਂ ਤੇ, ਉਸ ਨੂੰ ਸਬਕ ਸਿਖਾਉਣਾ ਹੋਵੇ, ਤਾਂ ਤੁਹਾਡੇ ਕੋਲੇ ਸਭ ਤੋਂ ਵੱਡਾ ਕਲਮ ਦਾ ਹਥਿਆਰ ਆ। ਤੁਸੀਂ ਵੋਟਾਂ ਦੇ ਵਿੱਚ 2027 ਦੇ ਵਿੱਚ ਜੇ ਤੁਹਾਡੇ ਸਾਰੇ ਨੌਜਵਾਨ ਖੜ੍ਹੇ ਹੁੰਦੇ ਨੇ ਤੇ ਸਿੱਖ ਖੜ੍ਹੇ ਹੁੰਦੇ ਨੇ ਜਿਹੜੇ ਕਿ ਆਪਣੀ ਕੌਮ ਲਈ ਦਰਦ ਰੱਖਦੇ ਨੇ, ਨਾ ਕਿ ਆਹ ਦੂਜੇ ਜਿਹੜੇ ਕਿ ਬੇਅਦਬੀਆਂ ਕਰਾਉਂਦੇ ਨੇ ਤੇ ਉਹਨਾਂ ਦੀ ਗੱਲ ਨਹੀਂ ਕਰਦਾ ਕਿ ਜਿਨ੍ਹਾਂ ਨੇ NSA ਲਗਾਈ ਹੋਈ ਆ, ਜਾਂ ਭਾਈ ਜਗਤਾਰ ਸਿੰਘ ਹਵਾਰਾ ਜਾਂ ਦਵਿੰਦਰਪਾਲ ਭੁੱਲਰ ਤੋਂ ਲੈ ਕੇ ਜਿੰਨੇ ਵੀ ਕੁਲਵੰਤ ਆਪਣਾ, ਮਾਫ਼ ਕਰਨਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਪਰਮ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਬਲਦੇਵ ਸਿੰਘ ਤੋਂ ਲੈ ਕੇ ਕਾਫੀ ਜਿਹੜੇ ਨੇ ਸਿੰਘ ਨੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ, 30-30, 32-32 ਸਾਲ ਉਹਨਾਂ ਨੂੰ ਹੋ ਗਿਆ। ਜੇਕਰ ਇਹਨਾਂ ਦੇ ਵਿੱਚੋਂ ਜਿਹੜੇ NSA ਕੱਟ ਰਹੇ ਨੇ ਸਿੰਘ, ਜੇਕਰ ਤੁਸੀਂ ਇਹਨਾਂ ਨੂੰ ਜਿਤਾਉਣੇ ਹੋ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਬੰਦੀ ਸਿੰਘਾਂ ਦਾ ਰਾਹ ਸੁਖਾਲਾ ਹੋ ਜੂਗਾ ਤੇ ਉਹਨਾਂ ਨੂੰ ਕੋਈ ਜੇਲ੍ਹ ਦੇ ਵਿੱਚ ਰੱਖ ਨਹੀਂ ਸਕਦਾ ਸਰਕਾਰ। ਜੇਕਰ ਤੁਸੀਂ ਇਹਨਾਂ ਸਿੰਘਾਂ ਨੂੰ ਸਾਰਿਆਂ ਨੂੰ ਜਿਨ੍ਹਾਂ ਤੇ NSA ਲੱਗੀ ਆ, ਇਹ ਜਿਮਨੀ ਚੋਣਾਂ ਦੇ ਵਿੱਚ ਜੇ ਖੜ੍ਹੇ ਹੁੰਦੇ ਨੇ, ਵਿਧਾਇਕ ਬਣਦੇ ਨੇ, ਤਾਂ 2027 ਦੇ ਵਿੱਚ ਸਰਕਾਰ ਬਣ ਜਾਣੀ ਆ ਸਿੱਖ ਕੌਮ ਦੀ। ਜੇ ਸਰਕਾਰ ਬਣ ਗਈ ਤਾਂ ਉਹਨਾਂ 32-32, 30-30 ਸਾਲਾਂ ਦੇ ਵਿੱਚ ਜਿਹੜੇ ਨੌਜਵਾਨ ਬੰਦ ਨੇ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਬਾਹਰ ਕੱਢਣ ਤੋਂ ਕੋਈ ਰੋਕ ਨਹੀਂ ਸਕਦਾ। ਇਹ ਬਹੁਤ ਵੱਡੀ ਤੁਹਾਨੂੰ ਅੱਜ ਅਪਡੇਟ ਹੈ ਇਹ। ਇਹ ਵੀਡੀਓ ਚਾਹੇ ਸਾਂਭ ਕੇ ਰੱਖ ਲਿਓ, ਇਹਨੂੰ ਗੌਰ ਨਾਲ ਤੁਸੀਂ ਉਹ ਕਰਿਓ, ਧਿਆਨ ਨਾਲ ਅੱਗੇ ਫਾਰਵਰਡ ਕਰਿਓ। ਮੈਂ ਹੱਥ ਬੰਨ੍ਹ ਕੇ ਸਾਰੇ ਪੰਜਾਬ ਵਾਸੀਆਂ ਨੂੰ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਜਿੰਨੇ ਵੀ ਧਰਮ ਨੇ, ਸਾਰੇ ਧਰਮਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਿੱਖ ਕੌਮ ਉੱਤੇ ਜਦੋਂ ਜ਼ੁਲਮ ਹੁੰਦਾ ਗਾ, ਤੇ ਉਦੋਂ ਸਾਰਿਆਂ ਨੂੰ ਨਾਲ ਖੜਨਾ ਚਾਹੀਦਾ। ਜਦੋਂ ਕਦੇ ਮੁਸਲਮਾਨ ਤੇ ਜਾਂ ਹਿੰਦੂ ਤੇ ਜਾਂ ਕਿਸੇ ਹੋਰ ਤੇ ਜ਼ੁਲਮ ਹੁੰਦਾ ਗਾ, ਸਿੱਖ ਹਮੇਸ਼ਾ ਨਾਲ ਖੜਦਾ ਆਇਆ ਤੇ ਖੜਦਾ ਰਹੇਗਾ। ਸਾਡੇ ਗੁਰੂਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਸ਼ਹੀਦੀਆਂ ਸਿੰਘਾਂ ਨੇ ਦਿੱਤੀਆਂ ਨੇ, ਬੇਸ਼ੱਕ ਅਸੀਂ ਕੋਈ ਅਹਿਸਾਸ ਨਹੀਂ ਕਰਦੇ ਕਿ ਅਸੀਂ ਜਿਹੜਾ ਕਹਿੰਦੇ ਆ ਕਿ ਸਿੱਖ ਕੌਮ ਉਹ ਤੇ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਟਾਕਰਾ ਲੈਂਦੀ ਆ ਤੇ ਟਾਕਰਾ ਲੈ ਰਹੀ ਆ। ਹੁਣ ਮੈਂ ਬੇਨਤੀ ਇਹੀ ਕਰਦਾ ਸੀ ਸਾਰੀ ਜਿਹੜਾ ਜਿੰਨੇ ਵੀ ਧਰਮ ਨੇ ਕਿ ਇੱਕਮਿੱਕ ਹੋ ਕੇ ਜਿਨ੍ਹਾਂ ਸਿੰਘਾਂ ਨੂੰ ਬਿਨਾਂ ਗੱਲ ਤੋਂ ਇੱਕ ਛੋਟੀ ਜਿਹੀ ਅਜਨਾਲਾ ਘਟਨਾ ਕਹਿ ਕੇ ਉਹਨਾਂ ਤੇ ਵੱਡੇ ਵੱਡੇ ਜਿਹੜੇ ਐਲੀਗੇਸ਼ਨ ਲਾ ਕੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਤੇ ਉਹਨਾਂ ਨੂੰ ਹਜ਼ਾਰਾਂ ਕਿਲੋਮੀਟਰ ਦੂਰ ਆ। ਇੱਕ ਵਾਰੀ NSA ਲੱਗ ਗਈ ਸੀ, ਚਲੋ ਉਹ ਸਾਰਿਆਂ ਨੇ ਸਬਰ ਕਰ ਲਿਆ ਸੀ ਤੇ ਸਾਰਿਆਂ ਨੂੰ ਲੱਗਦਾ ਸੀ ਕਿ NSA ਇੱਕ ਸਾਲ ਦੀ ਟੁੱਟ ਜਾਣੀ ਆ, ਸਾਲ ਤੋਂ ਬਾਹਰ ਆ ਜਾਣੇ ਆ। ਤੇ ਪਰ ਦੁਬਾਰੇ ਫਿਰ NSA ਲਗਾਉਣਾ ਸਭ ਤੋਂ ਵੱਡਾ ਜਿਹੜਾ ਘਿਨਾਉਣਾ ਇਹ ਹਰਕਤ ਆ ਜਾਂ ਆਪਾਂ ਕਹਿ ਲਈਏ ਪਾਪ ਆ ਜਾਂ ਸਿੱਖ ਕੌਮ ਨੂੰ ਦਬਾਉਣਾ ਚਾਹੁੰਦੀਆਂ ਨੇ ਸਰਕਾਰਾਂ। ਇਸ ਕਰਕੇ ਸਾਰੇ ਸਿੰਘਾਂ ਨੂੰ ਬੇਨਤੀ ਆ, ਸਾਰੀ ਪੰਜਾਬ ਵਾਸੀਆਂ ਨੂੰ ਕਿ ਇਸ ਵਾਰ ਜਿਸ ਤਰ੍ਹਾਂ ਭਾਈ ਸਰਬਜੀਤ ਸਿੰਘ ਖਾਲਸੇ ਦਾ ਸਾਥ ਦਿੱਤਾ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦਾ ਸਾਥ ਦਿੱਤਾ, ਇਸ ਤਰ੍ਹਾਂ ਹੀ ਇਹਨਾਂ ਸਿੰਘਾਂ ਦਾ ਸਾਥ ਦਿਓ, ਜਿਨ੍ਹਾਂ ਦੇ ਪਿਤਾ ਵੀ ਸ਼ਹੀਦ ਹੋ ਚੁੱਕੇ ਨੇ, ਜਿਨ੍ਹਾਂ ਦੇ ਚਾਚਾ ਵੀ ਸ਼ਹੀਦ ਹੋ ਚੁੱਕੇ ਨੇ, ਜਿਨ੍ਹਾਂ ਤੇ ਆਪ ਤੇ ਵੀ NSA ਲਗਾਈ ਗਈ ਆ ਤੇ ਐ ਜਿਹੇ ਸਿੰਘ ਨੇ ਸਾਡੀ ਕੌਮ ਦੇ ਵਿੱਚ, ਤੇ ਇਹਨਾਂ ਨੂੰ ਜੇਕਰ ਆਪਾਂ ਜਿਤਾਵਾਂਗੇ ਤਾਂ ਆਪਾਂ ਦੂਜੇ ਸਿੰਘਾਂ ਦਾ ਜਿਹੜਾ ਬੰਦੀ ਸਿੰਘ ਦੂਜੇ ਨੇ ਸਾਡੇ 30-30 ਸਾਲਾਂ ਤੋਂ, ਉਹਨਾਂ ਦਾ ਵੀ ਰਾਹ ਸੌਖਾ ਹੋ ਜੂਗਾ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਤੇ ਆਪਣੇ ਕਮੈਂਟ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।